ਫੌਜ ਦੀ ਡਿਊਟੀ ਦੌਰਾਨ ਫੌਜੀ ਦੀ ਹੋਈ ਮੌਤ।
ਬੜਾ ਦੁਖਦਾਈ ਸਮਾਂ ਹੈ। ਇਹ ਸਮਾਂ ਐਸਾ ਹੁੰਦਾ ਕਿ ਸਿਰਫ ਦੁੱਖੇ ਬਣਾਇਆ ਜਾ ਸਕਦਾ, ਬਾਕੀ ਕੁਝ ਕੀਤਾ ਨਹੀਂ ਜਾ ਸਕਦਾ, ਪਰਮਾਤਮਾ ਦਾ ਭਾਣਾ ਹੁੰਦਾ ਹੈ।
ਕਪੂਰਥਲੇ ਉਹਨਾਂ ਦੀ ਬਤੌਰ ਡਿਊਟੀ ਚੱਲ ਰਹੀ ਸੀ ਤੇ ਉਸ ਦੌਰਾਨ ਡਿਊਟੀ ਦੇ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਉਣ ਕਰਕੇ।
ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ।
ਪੰਜਾਬ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਜੋ ਉਹ ਸਾਰੀਆਂ ਦਵਾਵਾਂਗੇ ਬੱਚਿਆਂ ਨੂੰ, ਚਾਹੇ ਨੌਕਰੀ ਦੀ ਗੱਲ, ਨੌਕਰੀ ਦਾ ਵੀ ਬਿਲਕੁਲ ਇੰਤਜ਼ਾਮ ਕਰਕੇ ਦੇਵਾਂਗੇ। ਪਰ ਅਸਲ ਸੱਚ ਇਹ ਕਿ ਆਪਾਂ ਮੋੜ ਨਹੀਂ ਸਕਦੇ, ਜਗਵੀਰ ਨੂੰ ਮੋੜ ਨਹੀਂ ਸਕਦੇ।
ਸਰਹੰਦ ਪ੍ਰੀਤਨਗਰ ਦੇ ਰਹਿਣ ਵਾਲੇ ਫੌਜੀ ਦੀ ਕਪੂਰਥਲਾ ਵਿਖੇ ਡਿਊਟੀ ਦੌਰਾਨ ਮੌਤ ਹੋ ਗਈ। ਫੌਜੀ ਜਵਾਨ ਦੀ ਮ੍ਰਿਤਕ ਦੇਹ ਜਦੋਂ ਬਕਸੇ ਵਿੱਚ ਬੰਦ ਹੋ ਕੇ ਪ੍ਰੀਤਨਗਰ ਸਰਹੰਦ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਫੌਜੀ ਦੀ ਮੌਤ ਹੋਣ ਨਾਲ ਸ਼ਹਿਰ 'ਚ ਸੋਗ ਦੀ ਲਹਿਰ ਫੈਲ ਗਈ। ਮ੍ਰਿਤਕ 38 ਸਾਲਾ ਜਗਬੀਰ ਸਿੰਘ ਚੀਮਾ, ਜੋ ਕਿ 2004 'ਚ ਫੌਜ 'ਚ ਭਰਤੀ ਹੋਇਆ ਸੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰੀਤਨਗਰ ਦੀ ਕੌਂਸਲਰ ਦੇ ਪਤੀ ਪ੍ਰਿਤਪਾਲ ਸਿੰਘ ਜੱਸੀ ਨੇ ਦੱਸਿਆ ਕਿ ਬੀਤੀ 27 ਸਤੰਬਰ ਨੂੰ ਅਟੈਕ ਹੋਣ ਕਾਰਨ ਜਗਬੀਰ ਸਿੰਘ ਦੀ ਮੌਤ ਹੋ ਗਈ ਸੀ। ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਸ਼ਮਸ਼ਾਨ ਘਾਟ ਵਿੱਚ ਮ੍ਰਿਤਕ ਫੌਜੀ ਜਗਬੀਰ ਸਿੰਘ ਚੀਮਾ ਦਾ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਦੱਸਿਆ ਕਿ ਮ੍ਰਿਤਕ ਫੌਜੀ ਜਗਬੀਰ ਸਿੰਘ ਚੀਮਾ ਵਿਆਹਿਆ ਹੋਇਆ ਸੀ, ਜਿਸ ਦੇ ਕੋਲ 12 ਅਤੇ 10 ਸਾਲ ਦੀ ਲੜਕੀ ਤੇ 2 ਸਾਲ ਦਾ ਇੱਕ ਲੜਕਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਵੀ ਪਰਿਵਾਰ ਨੂੰ ਮਦਦ ਮਿਲ ਸਕਦੀ ਹੈ, ਉਹ ਜ਼ਰੂਰ ਦਿਵਾਉਣਗੇ।
ਇੱਕ ਸਾਡਾ ਭਰਾ ਜਗਵੀਰ ਸਿੰਘ, ਜਿਹੜਾ ਕਿ ਹੌਲਦਾਰ ਸੀ ਫੌਜ 'ਚ, ਕਪੂਰਥਲਾ ਕੰਟੋਨਮੈਂਟ ਸੀ, ਅੱਜ ਸਾਨੂੰ ਸਦੀਵੀ ਵਿਛੋੜਾ ਦੇ ਕੇ ਸ਼ਹੀਦ ਹੋਇਆ ਡਿਊਟੀ ਤੇ ਆਪਣੀ ਤੇ। ਬਹੁਤ ਦੁੱਖ ਦੀ ਗੱਲ ਹੈ। ਔਰ ਇਹ ਪਰਿਵਾਰ ਪਹਿਲਾਂ ਵੀ 6 ਮਹੀਨੇ ਪਹਿਲਾਂ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਔਰ ਅੱਜ ਛੋਟੇ ਛੋਟੇ ਬੱਚੇ ਆ, ਉਹਨਾਂ ਦੀ ਵਾਈਫ ਸਾਡੀ ਭੈਣ ਮਾਤਾ, ਮੈਂ ਮਿਲ ਕੇ ਆਇਆ। ਬੜਾ ਦੁਖਦਾਈ ਸਮਾਂ ਹੈ। ਇਹ ਸਮਾਂ ਐਸਾ ਹੁੰਦਾ ਕਿ ਸਿਰਫ ਦੁੱਖੇ ਬਣਾਇਆ ਜਾ ਸਕਦਾ, ਬਾਕੀ ਕੁਝ ਕੀਤਾ ਨਹੀਂ ਜਾ ਸਕਦਾ, ਪਰਮਾਤਮਾ ਦਾ ਭਾਣਾ ਹੁੰਦਾ ਹੈ। ਔਰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ, ਸਾਡੀ ਭੈਣ ਨੂੰ ਵਿਸ਼ਵਾਸ ਦਿਵਾਉਂਦੇ ਕਿ ਦੇਖੋ, ਇਹ ਤਾਂ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ। ਪੰਜਾਬ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਜੋ ਉਹ ਸਾਰੀਆਂ ਦਵਾਵਾਂਗੇ ਬੱਚਿਆਂ ਨੂੰ, ਚਾਹੇ ਨੌਕਰੀ ਦੀ ਗੱਲ, ਨੌਕਰੀ ਦਾ ਵੀ ਬਿਲਕੁਲ ਇੰਤਜ਼ਾਮ ਕਰਕੇ ਦੇਵਾਂਗੇ। ਪਰ ਅਸਲ ਸੱਚ ਇਹ ਕਿ ਆਪਾਂ ਮੋੜ ਨਹੀਂ ਸਕਦੇ, ਜਗਵੀਰ ਨੂੰ ਮੋੜ ਨਹੀਂ ਸਕਦੇ। ਇਹ ਤਾਂ ਛੋਟੀਆਂ ਗੱਲਾਂ ਰਹਿ ਜਾਂਦੀਆਂ ਪਿੱਛੇ, ਜੋ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਲੇਕਿਨ ਸਾਡਾ ਉਹ ਭਰਾ ਜਿਹੜਾ ਦੇਸ਼ ਲਈ ਸ਼ਹਾਦਤ ਹੋਇਆ, ਉਹਨੂੰ ਸਲਾਮ ਕਰਦੇ ਆ।
ਅੱਜ ਬਹੁਤ ਹੀ ਭਰੇ ਮਨ ਦੇ ਨਾਲ ਆਪ ਸਭ ਨੂੰ ਦੱਸਦਾ ਕਿ ਸਾਡੇ ਇਲਾਕੇ ਦਾ ਇੱਕ ਨੌਜਵਾਨ ਜਗਵੀਰ ਸਿੰਘ ਚੀਮਾ, ਜੋ ਕਿ ਆਰਮੀ ਦੇ ਵਿੱਚ ਮੁਲਾਜ਼ਮ ਸਨ, ਦਫੇਦਾਰ ਹੌਲਦਾਰ ਆਪਣਾ ਕਪੂਰਥਲੇ ਉਹਨਾਂ ਦੀ ਬਤੌਰ ਡਿਊਟੀ ਚੱਲ ਰਹੀ ਸੀ ਤੇ ਉਸ ਦੌਰਾਨ ਡਿਊਟੀ ਦੇ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਉਣ ਕਰਕੇ ਅਕਾਲ ਚਲਾਣਾ ਕਰ ਗਏ ਤੇ ਛੋਟੇ ਛੋਟੇ ਤਿੰਨ ਬੱਚੇ ਨੇ, ਜਿਸ 'ਚ ਦੋ ਬੇਟੀਆਂ ਤੇ ਇੱਕ ਸਾਲ ਡੇਢ ਸਾਲ ਦਾ ਉਹਨਾਂ ਦਾ ਬੇਟਾ ਹੈ। ਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਰੋਸ ਪਾਇਆ ਜਾ ਰਿਹਾ ਹੈ ਤੇ ਇੱਕ ਨੌਜਵਾਨ ਦੀ ਇਸ ਤਰ੍ਹਾਂ ਅਚਾਨਕ ਚਲੇ ਜਾਣਾ ਇੱਕ ਬਹੁਤ ਮੰਦਭਾਗੀ ਖਬਰ ਹੈ, ਸਾਡੇ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ। ਸਾਡੇ ਸਾਰੇ ਇਲਾਕੇ ਦੇ ਵਿੱਚ ਪ੍ਰੀਤਨਗਰ ਬਸੀ ਰੋਡ ਸਰਹੰਦ ਦੇ ਉਹਨਾਂ ਦਾ ਨਿਵਾਸ ਸੀਗਾ ਤੇ ਇੰਨਾ ਕੁਛ ਕਹਿੰਦਾ ਮੈਂ ਤੁਹਾਡਾ ਧੰਨਵਾਦ ਕਰਦਾ।